ਇੱਥੇ ਨੱਚਦੀਆਂ ਨੇ ਇਨਸਾਨਾਂ ਦੇ ਵਿੱਚ ਸ਼ਰੇਆਮ ਭੂਤਾਂ ਤੇ ਭੂਤਾਂ ਸ਼ਰੇਆਮ ਕੱਢੀਆਂ ਜਾਂਦੀਆਂ ਨੇ, ਸ਼ਰੇਆਮ ਹੀ ਲੋਕ ਦੇਖਦੇ ਨੇ।
बाबा, ये क्या है इसमें?
इसमें भूत है।
भूत है इसमें।
ਗੁੱਗਾ ਮੈੜੀ ਭੂਤਾਂ ਕੱਢਣ ਵਾਲਾ ਏਰੀਆ। ਦੋਸਤੋ, ਅੱਜ ਗੁੱਗਾ ਮੈੜੀ ਪਹੁੰਚੇ ਹਾਂ ਤੇ ਉੱਥੇ ਜਿੱਥੇ ਅ, ਦਿਖਾਉਂਦੇ ਨੇ ਕਿ ਭੂਤਾਂ ਕਿਵੇਂ ਨਿਕਲਦੀਆਂ ਨੇ, ਹਵਨ ਹੁੰਦੇ ਨੇ, ਉਹ ਜਗ੍ਹਾ ਦਿਖਾਵਾਂਗੇ। ਆਜੋ ਆਪਾਂ ਪੂਰੀ ਵੀਡੀਓ ਸਟਾਰਟ ਕਰਦੇ ਹਾਂ। ਆਪਾਂ ਪਹੁੰਚੇ ਹਾਂ ਜੀ ਗੋਰਖ ਟਿੱਲਾ। ਗੋਰਖ ਟਿੱਲਾ ਸਾਹਮਣੇ ਤੁਸੀਂ ਮੇਨ ਮੰਦਿਰ ਦੇਖ ਰਹੇ ਹੋ, ਉਹਦੇ ਬਿਲਕੁਲ ਸ- ਨਾਲ ਹੀ, ਮੇਨ ਮੰਦਿਰ ਦੇ ਨਾਲ ਹੀ ਇੱਕ ਹਵਨ ਵਾਸਤੇ ਸਪੈਸ਼ਲ ਜਗ੍ਹਾ ਬਣੀ ਹੋਈ ਹੈ ਜਿੱਥੇ ਹਵਨ ਹੁੰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਹਵਨ ਹੋ ਰਹੇ ਨੇ ਤੇ ਇੱਥੇ ਹੀ ਕੱਢੀਆਂ ਜਾਂਦੇ ਨੇ ਭੂਤਾਂ। ਮੇਨ ਕੰਮ ਇੱਥੇ ਕਿਸੇ ਨੂੰ ਕੋਈ, ਦੋਸਤੋ, ਆਪੋ ਆਪਣਾ ਮੰਨਣਾ ਹੈ ਨਾ। ਕਈ ਲੋਕਾਂ ਦਾ ਮੰਨਣਾ ਹੈ ਕਿ ਉਹਨਾਂ ਦੇ ਵਿੱਚ ਕੋਈ ਅ, ਅ, ਜਿਹੜੀ ਪ੍ਰੇਤ ਦਾ ਸਾਇਆ ਜਾਂ ਕਿਸੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਹੈ, ਹਨਾ। ਉਸ ਤਰ੍ਹਾਂ ਦੀਆਂ ਜਿਹੜੀ ਗੱਲਾਂ ਬਾਤਾਂ ਹੁੰਦੀਆਂ ਨੇ, ਉਸ ਤਰ੍ਹਾਂ ਦੇ ਜਿਹੜੇ ਲੋਕ, ਜਿਵੇਂ ਆਹ ਸਾਹਮਣੇ ਅ, ਇੱਕ ਕੁੜੀ ਹੈ, ਭੈਣ ਹੈ, ਜਿਹਦੇ ਵਿੱਚ ਕੋਈ ਇਸ ਤਰ੍ਹਾਂ ਦੇ ਜਾਂ ਸਾਇਆ ਜਾਂ ਭੂਤ ਪ੍ਰੇਤ ਦਾ ਕਹਿ ਸਕਦੇ ਹਾਂ, ਜੋ ਜਿਸ ਤਰ੍ਹਾਂ ਦੇ ਵੀ ਲੋਕ ਦਾ ਮੰਨਣਾ ਹੈ, ਹਨਾ। ਅ, ਕਹਿੰਦੇ ਇਹਦੇ ਵਿੱਚ ਕੋਈ ਭੂਤ ਦਾ ਜਾਂ ਪ੍ਰੇਤ ਦਾ ਸਾਇਆ। ਸੋ ਇਹ ਕਿਵੇਂ ਕੱਢਿਆ ਜਾਂਦਾ, ਉਹ ਚੀਜ਼ ਤੁਹਾਨੂੰ ਦਿਖਾਵਾਂਗੇ ਅ, ਸਾਰੀ ਗੱਲਬਾਤ। ਕਈ ਲੋਕ ਤਾਂ ਇੱਥੇ ਆਏ ਹੋਣਗੇ, ਪਰ ਬਹੁਤੇ ਲੋਕ ਇੱਥੇ ਆਏ ਨਹੀਂ ਹੋਣਗੇ। ਗੁੱਗਾ ਮੈੜੀ ਤਾਂ ਲੋਕ ਆਉਂਦੇ ਰਹਿੰਦੇ ਨੇ, ਪਰ ਕਈਆਂ ਨੂੰ ਇਸ ਜਗ੍ਹਾ ਦਾ ਪਤਾ ਨਹੀਂ ਹੋਣਾ ਤੇ ਇਹ ਜਗ੍ਹਾ ਵੀ ਤੁਹਾਨੂੰ ਅੱਜ ਦਿਖਾ ਦਿੰਨੇ ਆ। ਦੋਸਤੋ, ਅ, ਕਈ ਲੋਕਾਂ ਨੂੰ ਇਹ ਵੀਡੀਓ ਚੰਗੀ ਨਹੀਂ ਲੱਗੂਗੀ, ਕਈ ਲੋਕਾਂ ਦੀ ਕੈਟਾਗਰੀ ਦੀ ਵੀਡੀਓ ਨਹੀਂ ਹੈਗੀ, ਤਾਂ ਰਿਕੁਐਸਟ ਹੈ ਕਿ ਉਹ ਵੀਡੀਓ ਨਾ ਦੇਖਣ। ਤੇ ਆਪਾਂ ਨੇ ਹੋਰ ਬਹੁਤ ਸੋਹਣੀ ਸੋਹਣੀਆਂ ਵੀਡੀਓ ਉਹਨਾਂ ਵਾਸਤੇ ਪਾਈਆਂ ਨੇ ਤੇ ਸ਼ੂਟ ਵੀ ਕੀਤੀਆਂ ਪਈਆਂ ਨੇ, ਪਾਵਾਂਗੇ ਵੀ, ਪਾਉਂਦੇ ਵੀ ਰਹਾਂਗੇ ਜਾਣਕਾਰੀਆਂ। ਸੋ ਉਹ ਵੀਡੀਓ ਦੇਖ ਲੈਣ। ਇਹ ਜਿਹੜੇ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ ਜਾਂ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਇਹਨਾਂ ਨੂੰ, ਇਹ ਉਹਨਾਂ- ਉਹ ਉਹ ਲੋਕ ਇਹ ਵੀਡੀਓ ਨੂੰ ਦੇਖ ਸਕਦੇ ਨੇ। ਤਾਂ ਦੋਸਤੋ, ਇਹ ਵੀਡੀਓ ਦੇ ਵਿੱਚ ਅ, ਜਿਹੜਾ ਇਹ ਕੁੱਜਾ ਹੈ ਸਾਹਮਣੇ, ਇਹਦੇ ਵਿੱਚ ਇਹਨਾਂ ਨੇ ਇਸ ਕੁੜੀ ਦੇ ਵਿੱਚੋਂ ਜਿਹੜਾ ਪ੍ਰੇਤ ਹੈ ਉਹ ਕੱਢ ਕੇ, ਭੂਤ ਕੱਢ ਕੇ ਇਸ ਕੁੱਜੇ ਦੇ ਵਿੱਚ ਪਾ ਦਿੱਤਾ। ਤੇ ਹੁਣ ਇਸ ਨੂੰ ਅ, ਇਹਦਾ ਕੀ ਕਰਨਗੇ, ਆਪਾਂ ਉਹ ਵੀ ਗੱਲਬਾਤ ਇਹਨਾਂ ਨਾਲ ਕਰਾਂਗੇ। ਫਿਲਹਾਲ ਆਪਾਂ ਜਿਹੜਾ ਗੁੱਗਾ ਮੈੜੀ ਅ, ਜਿਹੜਾ ਗੋਰਖ ਟੱਲਾ ਹੈ, ਗੋਰਖ ਟੱਲੇ ਦੇ ਨਾ- ਅ, ਨਾਲ ਹੀ ਜਗ੍ਹਾ ਬਣੀ ਹੋਈ ਹੈ, ਮੇਨ ਮੰਦਿਰ ਗੋਰਖ ਟੱਲਾ, ਉਹਦੇ ਨਾਲ ਹੀ ਜਗ੍ਹਾ ਬਣੀ ਹੋਈ ਹੈ। ਇੱਥੇ ਕਹਿੰਦੇ ਵੀ ਭੂਤ ਪ੍ਰੇਤ ਦਾ ਜਿਹੜਾ ਸਾਇਆ ਹੁੰਦਾ ਹੈ, ਉਹ ਕੱਢਿਆ ਜਾਂਦਾ ਹੈ। ਇੱਥੇ ਆ ਕੇ ਹਵਨ ਕੁੰਡ ਹੁੰਦਾ, ਹਵਨ ਕੀਤਾ ਜਾਂਦਾ ਹੈ। ਤੇ ਜੋ ਇੱਥੋਂ ਦੇ ਰੀਤੀ ਰਿਵਾਜ ਨੇ, ਉਹਨਾਂ ਦੇ ਹਿਸਾਬ ਨਾਲ ਜੇ ਕਿਸੇ ਦੇ ਵਿੱਚ ਕੋਈ ਪ੍ਰੇਤ ਆਤਮਾ ਜਾਂ ਬੁਰੀ ਆਤਮਾ ਦਾ ਸਾਇਆ ਹੁੰਦਾ ਹੈ, ਤਾਂ ਉਹ ਹੈ ਜਿਹੜਾ ਉਹ ਬਾਹਰ ਕੱਢ ਦਿੱਤਾ ਜਾਂਦਾ ਹੈ। ਤਾਂ ਦੋਸਤੋ, ਅੱਜ ਉਹੀ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਕਿ ਇਹਦੇ ਵਿੱਚੋਂ ਜਿਹੜਾ ਆਤਮਾ ਦਾ ਸਾਇਆ ਇਸ ਕੁੜੀ ਦੇ ਵਿੱਚ ਸੀ, ਉਸ ਨੂੰ ਕੱਢਿਆ ਜਾ ਰਿਹਾ ਹੈ।
बाबा, ये क्या है इसमें? इसमें क्या है?
इसमें भूत है।
भूत है इसमें। अच्छा, कैसे, मतलब ये क्या, क्या चीज, कैसे होता है ये?
हाँ, ये पकड़ा गया बाबा की शक्ति से।
अच्छा, अब इसका क्या करोगे?
इसको गाड़ेंगे।
गाड़, जमीन में गाड़ दोगे?
ਤੇ ਜਿਹੜਾ ਸਾਹਮਣੇ ਆ ਉਹ ਬਾਬਾ, ਅ, ਉਹਨੂੰ ਬਾਬਾ ਕਹਿੰਦੇ ਨੇ ਕਿ ਭੂਤ ਕੱਢਣ ਵਾਲਾ ਉਹ ਬਾਬਾ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਾਂ ਭੂਤ ਪ੍ਰੇਤ ਹੁੰਦੇ ਨੇ ਜਾਂ ਨਹੀਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਵੀਰਾਂ ਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ। ਤੇ ਹੁਣ ਇਸ ਨੂੰ ਇਹ ਕਹਿੰਦੇ ਵੀ ਦੱਬਾਂਗੇ, ਜਿਹੜਾ ਇਹ ਭੂਤ ਪ੍ਰੇਤ ਵਾਲਾ ਅ, ਭੂਤ ਪ੍ਰੇਤ ਹੈ, ਇਸ ਨੂੰ ਇਹ ਦੱਬ ਦੇਣਗੇ। ਤੇ ਅ, ਇਹ ਗੱਲਾਂ ਜਾਂ ਜੋ ਵੀ ਹੈ ਉਹ ਇਹਨਾਂ ਨੂੰ ਪਤਾ, ਜਾਂ ਜਿਸ ਤਰ੍ਹਾਂ ਵੀ ਹੁੰਦਾ ਹੈ ਨਾ, ਜੋ ਗੱਲਬਾਤ ਹੁੰਦੀ ਹੈ, ਇਹਦੇ ਬਾਰੇ ਅਸੀਂ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨ ਅ, ਕਰ ਸਕਦੇ। ਹਰੇਕ ਬੰਦੇ ਦਾ ਆਪੋ ਆਪਣਾ ਮੰਨਣਾ ਹੈ। ਕੋਈ ਅਸੀਂ ਹਰੇਕ ਦੇ ਧਰਮ ਦਾ ਸਤਿਕਾਰ ਕਰਦੇ ਹਾਂ, ਆਦਰ ਕਰਦੇ ਹਾਂ। ਕਹਿੰਦੇ ਮਾਨੋ ਤੋਂ ਅ, ਅ, ਪਤਾ ਨਹੀਂ, ਉਹ ਕਹਿੰਦੇ ਹੁੰਦੇ ਨੇ ਵੀ ਜੇ ਮੰਨੀਏ ਤਾਂ ਅ, ਗੰਗਾ ਨਹੀਂ ਤੋਂ ਬਹਿਤਾ ਪਾਣੀ। ਠੀਕ ਹੈ ਜੀ। ਤਾਂ ਰੱਬ ਜਿਨ੍ਹਾਂ ਜਿਨ੍ਹਾਂ ਨੇ ਪੈਦਾ ਕਰਨਾ ਹੈ, ਧੰਨੇ ਭਗਤ ਵਰਗੇ ਨੇ, ਉਹਨਾਂ ਨੇ ਪੱਥਰਾਂ 'ਚੋਂ ਵੀ ਰੱਬ ਪੈਦਾ ਕਰ ਲੈਣਾ। ਜੋ ਜਿਹਦੀ ਸ਼ਰਧਾ, ਜਿਵੇਂ ਉਹਨੇ ਮੰਨਣਾ ਹੁੰਦਾ ਹੈ, ਉਹ ਉਸੇ ਤਰ੍ਹਾਂ ਦਾ ਜਿਹੜਾ ਮ- ਮਤਲਬ ਕਿ ਕਰ ਲੈਂਦਾ ਹੈ। ਅਸੀਂ ਹਰੇਕ ਧਰਮ ਦਾ, ਹਰੇਕ ਅ, ਬ- ਬਰਾਦਰੀ ਦਾ, ਹਰੇਕ ਹਰੇਕ ਲੋਕਾਂ ਦੀਆਂ ਭਾਵਨਾਵਾਂ ਦਾ ਅ, ਸਤਿਕਾਰ ਕਰਦੇ ਹਾਂ, ਆਦਰ ਕਰਦੇ ਹਾਂ। ਸੋ ਇਹਨਾਂ ਦਾ ਇਹ ਮੰਨਣਾ ਹੈ, ਸੋ ਇਹਨਾਂ ਦੇ ਹਿਸਾਬ ਨਾਲ ਇਹ ਹੋ ਸਕਦਾ ਤੇ ਕਾਫੀ ਲੋਕਾਂ 'ਚ ਦੇਖਿਆ ਵੀ ਇਸ ਤਰ੍ਹਾਂ ਦਾ ਹੁੰਦਾ ਹੈ। ਸੋ ਉਹ ਚੀਜ਼ ਅੱਜ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿੰਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।